ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ ਪੁਲਿਸ ਦਾ ਐਕਸ਼ਨ ਵੀ ਵੇਖਣ ਨੂੰ ਮਿਲ ਰਿਹਾ ਹੈ। ਲੇਕਿਨ ਇੱਥੇ ਜਿਹੜੀ ਜੜ ਹੈ, ਕਿਉਂਕਿ ਪਹਿਲਾਂ ਦੇਖਿਆ ਗਿਆ ਕਿ drone ਦੇ ਰਾਹੀਂ ਜਿਹੜੇ ਨਸ਼ਾ ਤਸਕਰੀ ਹੋ ਰਹੀ ਹੈ ਬਾਰਡਰ ਏਰੀਆ ਤੋਂ, ਸਰਹੱਦ ਪਾਰ ਤੋਂ, ਉਸ ਤੋਂ ਬਾਅਦ ਵੈਪਨਸ ਦੀ ਤਸਕਰੀ ਹੋ ਰਹੀ ਹੈ, ਇਹਨੂੰ ਅਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਇਹਦੇ ਤੇ ਠੱਲ ਪਾਈਏ। ਹੁਣ ਵੱਖ-ਵੱਖ ਜਿਹੜੀ ਕੰਪਨੀਆਂ ਹੈ ਉਹ ਇੱਥੇ ਪਹੁੰਚੀ ਹੈ ਨਿਊ ਮੁੱਲਾਪੁਰ ਸਟੇਡੀਅਮ ਦੇ ਵਿੱਚ, ਔਰ ਜਿਹੜੇ ਵੱਖ technology ਜਿਹੜੀ ਅਪਡੇਟਿਡ technology ਦੇ ਚੱਲਦੇ ਜਿਹੜੇ drones ਨੇ ਉਹਨਾਂ ਦੀ ਹੁਣ ਟਰਾਇਲ ਜਿਹੜਾ ਉਹ ਲਿੱਤਾ ਜਾ ਰਿਹਾ ਹੈ। ਕਿਉਂਕਿ ਇਹਦੇ ਵਿੱਚ ਦੇਖੋ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ, ਇਹ ਸਮਝਣ ਵਾਲੀ ਚੀਜ਼ ਹੈ ਕਿ ਕਿਸ ਤਰ੍ਹਾਂ ਜਿਹੜੀ ਵੀ drone ਦੇ ਥਰੂ ਇਹ ਇੱਥੇ ਸਰਹੱਦ ਪਾਰ ਆਉਂਦੇ ਹੈ, ਡਰੱਗਸ ਆਉਂਦੀ ਹੈ, ਉਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ, ਕਿਸ ਤਰ੍ਹਾਂ ਉਹਨੂੰ ਪਹਿਲਾਂ ਹੀ ਕੈਚ ਕਰ ਲਿਆ ਜਾਵੇ, ਕਿਸ ਤਰ੍ਹਾਂ ਜੈਮਰ ਲਾ ਕੇ ਜਾਂ ਫਿਰ ਹੋਰ ਅਪਡੇਟਿਡ technology ਦੇ ਚੱਲਦੇ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਪਡੇਟਿਡ ਜਿਹੜੇ ਹੈਗੇ ਇਹ drone ਸਿਸਟਮ। ਅੱਜ ਕਈ ਕੰਪਨੀਆਂ ਆਈਆਂ, ਕਈਆਂ ਨੇ ਆਪਣੇ ਟਰਾਇਲ ਜਿਹੜੇ ਆ ਉਹ ਦਿੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਜੈਮਰ ਲਾਇਆ ਜਾ ਸਕਦਾ ਹੈ, ਕਿਸ ਤਰ੍ਹਾਂ ਅਪਡੇਟਿਡ ਔਰ ਕਿਸ ਤਰ੍ਹਾਂ ਉਹਨਾਂ ਤੇ ਜਿਹੜੀ ਹੈਗੀ ਹੈ ਪੂਰੀ ਮੋਨੀਟਰਿੰਗ ਜਿਹੜੀ ਹੈ ਕੀਤੀ ਜਾਏ। ਜੇਕਰ ਕੋਈ ਬਾਰਡਰ ਏਰੀਆ ਤੋਂ drone ਦੇ ਰਾਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਨਸ਼ਾ, ਕਿਸੇ ਤਰ੍ਹਾਂ ਦੀ ਕੋਈ ਨਸ਼ੇੜੀ ਜਾਂ ਫਿਰ ਵੈਪਨ ਜਿਹੜੇ ਹੈਗੇ ਉਹ ਜਿੱਦਾਂ, ਤਾਂ ਉਸ ਨੂੰ ਅਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਰੋਕ ਸਕਦੇ, ਉਸ ਨੂੰ ਕਿਸ ਤਰ੍ਹਾਂ ਅਸੀਂ ਕੈਚ ਕਰ ਸਕਦੇ, ਉਸ ਨੂੰ ਕਿਸ ਤਰ੍ਹਾਂ ਅਸੀਂ ਪੂਰਾ ਜਿਹੜਾ ਹੈਗਾ ਜੈਮਰ ਲਾ ਕੇ ਉਸ ਨੂੰ ਉੱਥੇ ਹੀ ਜਿਹੜਾ ਹੈਗਾ ਉਹਨੂੰ ਮੋਨੀਟਰ ਕਰ ਸਕਦੇ ਜਾਂ ਉਹਨੂੰ ਉਸੇ ਤਰ੍ਹਾਂ ਉੱਥੇ ਹੀ ਰੋਕ ਸਕਦੇ। ਬਹੁਤ ਸਾਰੀ ਕੰਪਨੀਆਂ ਇੱਥੇ ਪਹੁੰਚੀ ਹੈ, ਖੁਦ ਹਰਪਾਲ ਚੀਮਾ, ਅਮਨ ਅਰੋੜਾ, ਡੀਜੀਪੀ ਪੰਜਾਬ, ਹੋਰ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ technology ਨੂੰ ਲੈ ਕੇ ਜਿਹੜੀ ਹੈ ਕਈ ਚੀਜ਼ਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ। ਔਰ ਇਹ ਤਸਵੀਰਾਂ ਤੁਸੀਂ ਦੇਖੋ, ਹਰਪਾਲ ਚੀਮਾ, ਅਮਨ ਅਰੋੜਾ, ਇਹ ਸਾਰੇ ਜਿਹੜਾ ਹੈਗਾ ਇਹ technology ਜਿਹੜੀ ਜਿਹੜੀ ਕੰਪਨੀਆਂ ਇੱਥੇ ਲੈ ਕੇ ਆਈ ਹੈ ਉਹਨਾਂ ਦਾ ਹੁਣ ਟਰਾਇਲ ਲੈਂਦੇ ਨਜ਼ਰ ਆ ਰਹੀ ਹੈ, ਕਿਉਂਕਿ ਵੱਖ-ਵੱਖ ਕੰਪਨੀਆਂ ਦਾ ਆਪਣਾ ਆਪਣਾ ਇੱਕ ਬਿਲਕੁਲ ਡਿਫਰੈਂਟ ਜਿਹੜਾ ਪੈਟਰਨ ਹੈ। ਕਿਸ ਤਰ੍ਹਾਂ ਦਾ ਪੈਟਰਨ ਹੈ ਇਹ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ drone ਸਰਹੱਦ ਤੋਂ ਆ ਰਹੇ ਹੈ ਉਹਨਾਂ ਨੂੰ ਕਿਸ ਤਰ੍ਹਾਂ ਮੋਨੀਟਰ ਕਰਨਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਕੈਚ ਕਰਨਾ ਹੈ, ਕਿੰਨਾ ਜੈਮਰ ਦਾ ਜਿਹੜਾ ਹੈਗਾ ਰੇਡੀਅਸ ਕਿੰਨਾ ਹੈ, ਉਹਨੂੰ ਕਿਸ ਤਰ੍ਹਾਂ ਕਿੰਨੇ ਕਿਲੋਮੀਟਰ, ਆਧਾ ਕਿਲੋਮੀਟਰ, 100 ਮੀਟਰ, 500 ਮੀਟਰ, 700 ਮੀਟਰ, 1000 ਮੀਟਰ, ਇਹ ਕਿੰਨਾ ਕੁ ਰੇਂਜ ਜਿਹੜੀ ਹੈਗੀ, ਕਿੰਨੀ ਕੁ ਰੇਂਜ ਦੇ ਥਰੂ ਇਹ ਕਰ ਸਕਦੇ। ਇਹ ਸਾਰੀ ਜਿਹੜੀ ਮਸ਼ੀਨਾਂ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਮਸ਼ੀਨਾਂ ਦੀ ਵੱਖ-ਵੱਖ ਜਿਹੜਾ ਹੈਗਾ ਕੰਮ ਹੈ ਕਿ ਇੱਕ ਮਸ਼ੀਨ ਜਿਹੜੀ ਹੈ ਉਹ ਜੈਮਰ ਦੇ ਥਰੂ ਜਿਹੜਾ ਹੈਗਾ ਇਸ ਨੂੰ ਮੋਨੀਟਰ ਕਰ ਰਹੀ ਹੈ, ਦੂਸਰੀ ਅਪਡੇਟਿਡ ਜਿਹੜੀ ਹੈ ਉਹ ਚੀਜ਼ਾਂ ਨੂੰ ਕਰ ਰਹੀ ਹੈ। ਇਹਦਾ ਹੀ ਪੂਰਾ ਟਰਾਇਲ ਜਿਹੜਾ ਹੈ ਉਹ ਲਿੱਤਾ ਜਾ ਰਿਹਾ। ਔਰ ਕੰਪਨੀ ਦੇ ਇਹ ਜਿਹੜਾ ਹੁਣ ਤੁਸੀਂ ਦੇਖੋ ਕਿ ਹਵਾ 'ਚ ਇੱਕ drone ਦਾ ਇੱਕ ਟਰਾਇਲ ਜਿਹੜਾ ਦਿੱਤਾ ਜਾ ਰਿਹਾ ਹੈ, ਉਸ ਨੂੰ ਕਿਸ ਤਰ੍ਹਾਂ ਮੋਨੀਟਰ ਕਰ ਸਕਦੇ ਹੋ, ਔਰ ਇੱਕ ਕਿਉਂਕਿ ਇਹਦੇ ਵਿੱਚ ਕਿੰਨੀ ਕੁ ਮੈਨ ਪਾਵਰ ਦੀ ਲੋੜ ਹੈ, ਕਿੰਨੀ ਮੈਨ ਪਾਵਰ ਦੀ ਲੋੜ ਹੈ, ਔਰ ਨਾਲ ਦੇ ਨਾਲ ਜਿਹੜੇ ਵੀ ਇਕਵਿਪਮੈਂਟਸ ਇੱਥੇ ਲਾਏ ਗਏ ਨੇ, ਵੱਖ-ਵੱਖ ਕੰਪਨੀਆਂ ਦੇ ਵੱਖ-ਵੱਖ ਇਕਵਿਪਮੈਂਟਸ ਹੈ, ਉਹਨਾਂ ਨੂੰ ਕਿਸ ਤਰ੍ਹਾਂ ਮੋਨੀਟਰ ਜਿਹੜਾ ਹੈ ਕਰਨਾ। ਕਿਉਂਕਿ ਦੇਖੋ ਸਰਬਜੋਤ, ਪਿਛਲੇ ਦਿਨਾਂ ਜਿਹੜੀ ਵੀ ਚੀਜ਼ਾਂ ਫੜੀ ਜਾਂਦੀ ਹੈ, drone ਫੜੇ ਜਾਂਦੇ ਨੇ, ਉਹਨਾਂ ਤੋਂ ਨਸ਼ਾ ਤਸਕਰੀ ਹੁੰਦੀ ਹੈ, ਬੀਐਸਐਫ ਜਾਂ punjab police ਦਾ ਜੁਆਇੰਟ ਆਪਰੇਸ਼ਨ ਤੇ ਫੜੇ ਜਾਂਦੇ ਨੇ। ਲੇਕਿਨ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾਂਦਾ ਹੈ ਕਿ ਬੜੇ ਸ਼ਾਤਿਰ ਤਰੀਕੇ ਦੇ ਨਾਲ ਜਿਹੜੇ ਨਸ਼ਾ ਤਸਕਰ ਹੈ ਉਹ ਕਿਸ ਤਰ੍ਹਾਂ drone ਦੇ ਰਾਹੀਂ ਦੇਰ ਰਾਤ ਨੂੰ। ਲੇਕਿਨ ਇਹ ਜਿਹੜੀ technology ਹੁਣ ਆ ਰਹੀ ਹੈ, ਜਿਹੜੀ ਕੰਪਨੀਆਂ ਹੁਣ technology ਦੇ ਬਾਰੇ ਜ਼ਿਕਰ ਕਰ ਰਹੀ ਹੈ, ਇਹ technology ਬੜੀ ਅਪਡੇਟਿਡ ਹੈ। ਅਪਡੇਟਿਡ ਕਿਸ ਤਰ੍ਹਾਂ ਹੈ, ਇਹ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਕਿ ਇਹ ਜਿਹੜੀ ਕੰਪਨੀਆਂ ਹੈ, ਵੱਖ-ਵੱਖ ਜਿਹੜੀ ਕੰਪਨੀਆਂ ਨੂੰ ਲੈ ਕੇ ਜਿਹੜੇ ਟਰਾਇਲ ਹੁਣ ਹੁੰਦੇ ਨਜ਼ਰ ਆ ਰਹੇ ਨੇ, ਉਹਦੇ ਵਿੱਚ ਮਕਸਦ ਇਹੀ ਹੈ ਕਿ ਕਿਸ ਤਰ੍ਹਾਂ ਦੀ ਮੋਨੀਟਰਿੰਗ ਜਿਹੜੀ ਹੈ ਉਹ ਕਰਨੀ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਕਰਨਾ ਹੈ, ਇਹ ਬਹੁਤ ਅਹਿਮ ਹੋ ਜਾਂਦਾ ਹੈ। ਹਰਪਾਲ ਚੀਮਾ ਜੀ, ਡੀਜੀਪੀ ਗੌਰਵ ਯਾਦਵ, ਅਮਨ ਅਰੋੜਾ ਜੀ, ਸਾਰੇ ਜਿਹੜੇ ਹੈਗੇ ਹੁਣ ਟ੍ਰਾਇਲਸ ਨੂੰ ਲੈ ਕੇ ਜਿਹੜਾ ਹੈ ਉਹ ਕਰਦੇ ਨਜ਼ਰ ਆ ਰਹੇ ਨੇ ਕਿ ਹੁਣ ਬਰੀਫ ਕਰਾਂਗੇ ਕਿ ਕਿਸ ਤਰ੍ਹਾਂ ਦਾ ਮੋਨੀਟਰਸ ਕੀਤਾ ਜਾ ਰਿਹਾ ਹੈ, ਟ੍ਰਾਇਲ ਜਿਹੜਾ ਉਹ ਕੀਤਾ ਜਾ ਰਿਹਾ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ। ਹੁਣ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਇੱਕ ਵੱਖ-ਵੱਖ ਜਿਹੜੀ ਕੰਪਨੀਆਂ ਹੈ, ਉਹਨਾਂ ਨੂੰ ਲੈ ਕੇ ਹੁਣ ਟ੍ਰਾਇਲ ਜਿਹੜਾ ਹੈ ਉਹ ਲਿੱਤਾ ਗਿਆ ਹੈ ਔਰ ਇਹਦੇ ਵਿੱਚ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਜਿਹੜਾ ਹੈਗਾ ਉਹ ਸਮਝਾਇਆ ਗਿਆ ਕੰਪਨੀਆਂ ਵੱਲੋਂ ਕਿ ਇਹ ਪੂਰੇ ਪੁਆਇੰਟਸ ਜਿਹੜੇ ਹੈ ਉਹਨਾਂ ਨੂੰ ਨੋਟਿਸ ਕੀਤਾ ਜਾ ਰਿਹਾ ਹੈ। ਤੇ ਹੁਣ ਇੱਕ ਹੋਰ ਟ੍ਰਾਇਲ ਜਿਹੜਾ ਹੈ ਉਹ ਲੈਂਦੇ ਨਜ਼ਰ ਆ ਰਹੇ ਨੇ, ਇੱਕ ਹੋਰ ਕੰਪਨੀ ਦਾ ਟ੍ਰਾਇਲ ਲੈਂਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਦਾ ਜਿਹੜਾ drone, anti drone technology ਹੈ, ਉਹ ਕਿਸ ਤਰ੍ਹਾਂ ਦੀ ਅਪਡੇਟਡ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਦਾ ਇਹਦੇ ਵਿੱਚ ਧਿਆਨ ਰੱਖਿਆ ਗਿਆ। ਕਿਉਂਕਿ ਦੇਖੋ, ਮੇਨ ਮਕਸਦ ਕੀ ਹੈ? ਮੇਨ ਮਕਸਦ ਇਹੀ ਹੈ ਕਿ ਜਿਹੜੇ ਵੀ ਸਰਹੱਦ ਪਾਰ ਤੋਂ ਨਸ਼ਾ ਤਸਕਰੀ ਲਈ ਲੈ ਕੇ ਜਿਹੜੇ drone ਦਾ ਸਿਸਟਮ ਨਸ਼ਾ ਤਸਕਰ ਯੂਜ਼ ਕਰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ, ਪਹਿਲਾ ਪੁਆਇੰਟ। ਦੂਜਾ ਪੁਆਇੰਟ, ਹੁਣ ਤੁਸੀਂ ਇਹ ਦੇਖੋ, ਇਹ ਜਿਹੜਾ ਜੈਮਰ ਸਿਸਟਮ ਲੱਗਿਆ ਹੋਇਆ ਹੈ ਕੰਪਨੀ ਦਾ, ਇਸ ਜੈਮਰ ਸਿਸਟਮ ਦੇ ਬਾਰੇ ਜਾਣਕਾਰੀ ਜਿਹੜੇ ਕੰਪਨੀ ਦੇ ਅਧਿਕਾਰੀ ਆ ਉਹ ਦਿੰਦੇ ਨਜ਼ਰ ਆ ਰਹੇ ਨੇ ਕਿ ਇਹ ਕੰਮ ਕੀ ਕਰੂਗਾ। ਇਹਦਾ ਟੈਕਨੀਕਲੀ ਜੇ ਆਪਾਂ ਸ਼ਬਦਾਂ 'ਚ ਕਹੀਏ ਕਿ ਇਹਨਾਂ ਦਾ ਜਿਹੜਾ ਕੰਮ ਹੈ ਉਸ ਨੂੰ ਜਿਹੜਾ ਹੈਗਾ ਉਹਨੂੰ ਪਲੇਸ ਕਰਨਾ, ਯਾਨੀ ਕਿ ਉਸ ਨੂੰ ਪੂਰੀ ਤਰ੍ਹਾਂ ਜੈਮਰ ਜਿਹੜਾ ਟਾਈਪ ਹੈਗਾ, ਜੇਕਰ ਕੋਈ ਜਿਹੜਾ ਕੋਈ drone ਹੈ ਉਹ ਕੋਈ ਜੇਕਰ ਆ ਰਿਹਾ ਹੈ ਤਾਂ ਉਸ ਨੂੰ ਪੂਰਾ ਆਇਡੈਂਟੀਫਾਈ ਕਰਕੇ ਔਰ ਜਿਹੜਾ ਹੈਗਾ ਉਹ ਨੋਟਿਸ ਦਵਾਉਣਾ, ਯਾਨੀ ਕਿ ਜਿਹੜਾ ਵੀ ਕੰਸਰਨ ਪਰਸਨ ਹੈ, ਕੰਸਰਨ ਪੁਲਿਸ ਹੈ, ਆਫੀਸਰ ਹੈ, ਉਸ ਨੂੰ ਇੱਕ ਮੈਸੇਜ ਆ ਜਾਏਗਾ ਕਿ ਇਸ ਏਰੀਆ ਦੇ ਵਿੱਚ drone ਦੀ ਜਿਹੜੀ ਐਕਟੀਵਿਟੀ ਹੈ ਉਹ ਹੋ ਰਹੀ ਹੈ। ਇਸ ਤਰ੍ਹਾਂ ਦੇ ਜਿਹੜੇ ਜੈਮਰਸ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਮੋਨੀਟਰਿੰਗ ਇਕਵਿਪਮੈਂਟਸ ਹੈ, ਉਹਨਾਂ ਦਾ ਮਕਸਦ ਇਹੀ ਹੈ ਕਿ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਇਹ ਜਿਹੜੇ ਅਧਿਕਾਰੀ ਨੇ ਕੰਪਨੀ ਦੇ, ਵੱਖ-ਵੱਖ ਜਿਹੜੇ ਕੰਪਨੀ ਦੇ ਅਧਿਕਾਰੀ ਹੈ, ਉਹਨਾਂ ਦਾ ਜਿਹੜਾ ਮਕਸਦ ਹੈ ਇਹੀ ਹੈ ਕਿ ਕਿਸ ਤਰ੍ਹਾਂ ਇਹ ਚੀਜ਼ਾਂ ਨੂੰ ਦੱਸਣਾ ਔਰ ਇਹ ਜਿਹੜੇ ਵੱਡੇ ਜੈਮਰਸ ਨੇ ਜਾਂ ਜਿਹੜੇ ਇਕਵਿਪਮੈਂਟਸ ਨੇ, ਟੈਕਨੀਕਲੀ ਜਿਹੜੇ ਅਪਡੇਟਡ ਇਕਵਿਪਮੈਂਟਸ ਹੈ, ਉਹ ਕਿਸ ਤਰ੍ਹਾਂ ਪਹਿਲਾਂ ਮੋਨੀਟਰ ਕਰਾਂਗੇ ਔਰ ਯਾਨੀ ਕਿ ਜੇਕਰ ਕੋਈ ਆਹਟ ਹੁੰਦੀ ਹੈ ਕਿਸੇ ਵੀ ਏਰੀਆ ਦੇ ਵਿੱਚ, ਜੇਕਰ ਕੋਈ drone ਨਿਕਲਦਾ ਹੈ, ਸਰਹੱਦ ਪਾਰ ਤੋਂ, ਪਾਕਿਸਤਾਨ ਸਾਈਡ ਤੋਂ ਕੋਈ drone ਨਿਕਲਦਾ ਹੈ ਔਰ ਐਂਟਰ ਹੋਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਇਹ ਨਾਲ ਦੇ ਨਾਲ ਹੀ ਜਿਹੜਾ ਹੈਗਾ ਕੰਸਰਨ ਜਿਹੜੇ ਆਫੀਸਰਸ ਹੈ ਉਹਨਾਂ ਨੂੰ ਨੋਟਿਸ ਆ ਜਾਏਗਾ, ਉਹਨਾਂ ਨੂੰ ਮੈਸੇਜ ਆਏਗਾ। ਇਸ ਤਰ੍ਹਾਂ ਦੀ ਵੀ ਜਿਹੜੀ ਅਪਡੇਟਡ technology ਲੈ ਕੇ ਆਏ ਨੇ ਜਿਹੜੇ ਕੰਪਨੀਆਂ ਦੇ ਇੱਥੇ ਕੰਪਨੀਆਂ, ਵੱਖ-ਵੱਖ ਕੰਪਨੀ ਜਿਹੜੀ ਦੱਸੀ ਜਾ ਰਹੀ ਨੇ। ਔਰ ਇਹਦੇ ਵਿੱਚ ਬਹੁਤ ਅਹਿਮ ਹੈ ਕਿ ਕਾਫੀ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਜਿਹੜੀ ਪਹਿਲ ਹੈ ਉਹਦੇ ਵਿੱਚ ਬਹੁਤ ਫਾਇਦਾ ਵੀ ਹੋਣ ਵਾਲਾ ਹੈ। ਕਿਉਂਕਿ ਫਾਇਦਾ ਕਿਸ ਤਰ੍ਹਾਂ ਹੋਣ ਵਾਲਾ ਹੈ, ਇਹ ਵੀ ਸਰਬਜੋਤ ਤੁਹਾਨੂੰ ਕੋਸ਼ਿਸ਼ ਕਰਦੇ ਦੱਸਣ ਦੀ ਕਿ technology ਜਿਹੜੀ ਅਪਡੇਟਡ ਨੇ ਔਰ ਜਿਹੜੇ ਅਪਡੇਟਡ ਜਿਹੜੇ ਇਕਵਿਪਮੈਂਟਸ ਹੈ, ਉਹਨਾਂ ਦਾ ਇੱਕ ਬਹੁਤ ਵੱਡਾ ਫਾਇਦਾ ਹੋਊਗਾ ਕਿ ਆਖਿਰ ਜਿਹੜਾ ਵੀ ਕੋਈ ਐਂਟਰ ਹੋਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਚਾਹੇ ਰਾਤ ਦਾ ਸਮਾਂ ਹੋਵੇ, ਕਿਉਂਕਿ ਜਿੰਨੀ ਵੀ ਨਸ਼ਾ ਤਸਕਰੀ ਹੁੰਦੀ ਹੈ, drone ਦੀ ਐਕਟੀਵਿਟੀ ਹੁੰਦੀ ਹੈ, ਉਹ ਜ਼ਿਆਦਾਤਰ ਸਰਬਜੋਤ ਰਾਤ ਦਾ ਸਮਾਂ ਹੁੰਦੀ ਹੈ, 2 ਵਜੇ, 3 ਵਜੇ, ਸਵੇਰੇ 4 ਵਜੇ, 5 ਵਜੇ, ਬਿਲਕੁਲ ਜਿਹੜਾ ਜਿਸ ਟਾਈਮ ਪੂਰਾ ਜਿਹੜਾ ਮਾਹੌਲ ਠੰਡਾ ਹੁੰਦਾ ਹੈ, ਉਸ ਵੇਲੇ ਹੀ ਇਹ ਪੂਰੀ ਜਿਹੜੀ drone ਦੀ ਐਕਟੀਵਿਟੀ ਹੁੰਦੀ ਹੈ ਸਰਹੱਦ ਪਾਰ ਤੋਂ। ਔਰ ਕਈ ਇਸ ਤਰ੍ਹਾਂ ਦੇ ਜਿਹੜੇ ਦੇਖੇ ਗਏ ਨੇ ਕਿ ਜਿਹੜੇ ਫੜੇ ਗਏ ਨੇ ਬੀਐਸਐਫ ਨੇ, punjab police ਨੇ, First line of defence, second line of, ਇਹ ਸਾਰੀ ਜਿਹੜੀ ਆਪਰੇਸ਼ਨ ਕੀਤਾ ਗਿਆ। ਲੇਕਿਨ ਹੁਣ ਜਿਹੜੀ technology ਦੇ ਬਾਰੇ ਗੱਲ ਕਰ ਰਹੇ ਹਾਂ ਜਾਂ ਫਿਰ ਜਿਹੜੀ ਪੰਜਾਬ ਸਰਕਾਰ ਹੁਣ technology ਲੈ ਕੇ ਆ ਰਹੀ ਹੈ, ਅੱਜ ਇਸੇ ਕਰਕੇ ਮਕਸਦ ਇਹੀ ਹੈ ਕਿ ਜਿਹੜੀ ਵੱਡੇ ਵੱਡੇ ਕੰਪਨੀਆਂ ਇੱਥੇ ਬੁਲਾਈ ਗਈ ਹੈ, anti drone technology, ਇਹਨਾਂ ਦਾ ਮਕਸਦ ਇਹੀ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਇਹ ਸਾਰੇ ਟ੍ਰਾਇਲਸ ਜਿਹੜੀਆਂ ਉਹ ਲੈਂਦੇ ਨਜ਼ਰ ਆ ਰਹੇ ਨੇ। ਔਰ ਤਸਵੀਰਾਂ ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜੇ ਜਿਹੜੇ ਇਕਵਿਪਮੈਂਟਸ, ਜਿਹੜੀ ਜਿਹੜੀ technology ਬਾਰੇ ਇਹ ਜਾਣਕਾਰੀ ਦੇ ਰਹੇ ਹੈ। ਹੁਣ ਕਿਹੜੀ technology ਦੀ ਜਿਹੜੀ ਹੈ ਉਹ ਗੱਲ ਕੀਤੀ ਜਾਏਗੀ, ਕਿਹੜੀ ਕਿਹੜੀ technology ਜਿਹੜੀ ਹੈ ਉਹ ਦਿੱਤੀ ਜਾਏਗੀ। ਔਰ ਸਰਬਜੋਤ, ਇਹ ਅੱਜ ਦਾ ਮਕਸਦ, ਜਿਹੜੇ ਸੀਨੀਅਰ ਆਫੀਸਰ ਇੱਥੇ ਪਹੁੰਚੇ ਹੋਏ ਨੇ, ਡੀਜੀਪੀ ਪੰਜਾਬ ਇੱਥੇ ਪਹੁੰਚੇ ਹੋਏ ਨੇ, ਐਸਐਸਪੀ ਮੋਹਾਲੀ, ਹੋਰ ਫਿਰੋਜ਼ਪੁਰ ਦੇ ਡੀਆਈਜੀ ਰੇਂਜ ਸਵਪਨ ਸ਼ਰਮਾ ਇੱਥੇ ਪਹੁੰਚੇ ਹੋਏ ਨੇ। ਕਮੇਟੀ ਦੇ ਜਿਹੜੀ ਕਮੇਟੀ ਬਣਾਈ ਗਈ ਹੈ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ, ਜਿਹੜੀ ਕਮੇਟੀ ਦੇ ਵਿੱਚ ਬਣਾਈ ਗਈ ਹੈ, ਉਹਨਾਂ ਦਾ ਮਕਸਦ ਇਹੀ ਹੈ ਕਿ ਕਿਸ ਤਰ੍ਹਾਂ ਵੱਖ-ਵੱਖ ਐਂਗਲ ਦੇ ਥਰੂ, ਦੇਖੋ, ਇੱਕ ਪਾਸੇ ਤਾਂ ਪੁਲਿਸ ਐਕਸ਼ਨ ਲੈ ਰਹੀ ਹੈ, ਪੁਲਿਸ ਲਗਾਤਾਰ ਇਹਦੇ ਵਿੱਚ ਐਕਸ਼ਨ ਲੈ ਰਹੀ ਹੈ ਜਿਹੜੇ ਵੀ ਵੱਡੇ ਨਸ਼ਾ ਤਸਕਰ ਹੈ। ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, ਜਿਹੜੇ ਰੀਹੈਬਿਲਿਟੇਸ਼ਨ ਸੈਂਟਰ ਨੇ, ਡਾਕਟਰ ਬਲਬੀਰ ਸਿੰਘ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਥੋੜੀ ਦੇਰ ਪਹਿਲਾਂ। ਉਸ ਤੋਂ ਬਾਅਦ ਹੁਣ ਇਹ ਜਿਹੜੀ drone ਦੀ ਐਕਟੀਵਿਟੀ ਹੈ, ਦੇਖੋ ਜਿਹੜਾ ਕਿਹੜਾ ਜਿਹੜਾ ਹੈਗਾ ਰਸਤਾ ਹੈ, ਜਿਹੜੀ ਵੀ ਇਲੀਗਲ ਚੀਜ਼ਾਂ ਆ ਰਹੀਆਂ, ਉਹਨਾਂ ਦਾ ਰਸਤਾ ਕੀ ਹੈ, ਉਹਨਾਂ ਦਾ ਵੇ ਕੀ ਹੈ। drone ਹੈਗਾ, drone ਦੇ ਰਾਹੀਂ ਹੁੰਦੀ ਹੈ ਤਸਕਰੀ ਜਾਂ ਫਿਰ ਦੂਜੇ ਜਿਹੜੇ ਹੈਗੇ, ਮੇਨਲੀ drone ਜਿਹੜਾ ਹੈਗਾ ਉਹ ਇੱਕ ਇਸ ਤਰ੍ਹਾਂ ਦਾ ਪੁਆਇੰਟ ਹੈ ਜਿਹਦੇ ਕਰਕੇ ਪੂਰੀ ਤਸਕਰੀ ਹੁੰਦੀ ਹੈ। ਔਰ ਪੰਜਾਬ ਸਰਕਾਰ ਦਾ ਮਕਸਦ ਇਹੀ ਹੈ ਕਿ ਹਰ ਉਹ ਚੀਜ਼ ਜਿਸ ਸਾਈਡ ਤੋਂ ਇਹ ਚੀਜ਼ਾਂ ਹੁੰਦੀ ਹੈ, ਉਸ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ। ਵੱਡੇ ਨਸ਼ਾ ਤਸਕਰ, ਹੁਣ ਜ਼ਿਆਦਾ ਜਿਹੜੇ ਵੱਡੇ ਮਗਰਮੱਛ ਹੈ, ਜਿਹੜੇ ਡਾਕਟਰ ਬਲਬੀਰ ਸਿੰਘ ਹੈਲਥ ਮਿਨਿਸਟਰ ਵੀ ਦੱਸ ਰਹੇ ਸੀ ਸਰਬਜੋਤ ਕਿ ਜਿਹੜੇ ਵੀ ਵੱਡੇ ਨਸ਼ਾ ਤਸਕਰ ਨੇ, ਵੱਡੇ ਵੱਡੇ ਮਗਰਮੱਛ ਨੇ, ਉਹ ਮੋਸਟਲੀ ਹੁਣ ਖਤਮ ਕਰ ਦਿੱਤੇ ਗਏ ਨੇ। ਵੱਡੇ ਗੈਂਗਸਟਰਸ ਨੇ, ਉਹ ਮੋਸਟਲੀ ਖਤਮ ਕਰ ਦਿੱਤੇ ਗਏ ਨੇ। ਲੇਕਿਨ ਹੁਣ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਅਸੀਂ ਖਤਮ ਕਰਨਾ ਹੈ ਔਰ ਲੋਕਾਂ ਦਾ ਸਹਿਯੋਗ ਇਹਦੇ ਵਿੱਚ ਬਹੁਤ ਜਿਹੜਾ ਹੈਗਾ ਉਹ ਮਿਲਦਾ ਨਜ਼ਰ ਆ ਰਿਹਾ। ਹੁਣ ਤੁਸੀਂ ਦੇਖੋ, ਨਾਲ ਦੇ ਨਾਲ ਜਿਹੜੀ technology ਬਾਰੇ ਜਾਣਕਾਰੀ ਲੈਂਦੇ ਨਜ਼ਰ ਆ ਰਹੇ ਨੇ ਡੀਜੀਪੀ ਪੰਜਾਬ ਹਰਪਾਲ ਚੀਮਾ, ਅਮਨ ਅਰੋੜਾ, ਇਹ ਸਾਰੇ technology ਬਾਰੇ ਜਿਹੜੀ ਜਾਣਕਾਰੀ ਲੈਂਦੇ ਨਜ਼ਰ ਆ ਰਹੇ ਨੇ, ਕਿਉਂਕਿ technology ਇਹਦੇ ਵਿੱਚ ਬਹੁਤ ਸਾਰੀ ਅਪਡੇਟਿਡ technology ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਔਰ ਅਪਡੇਟਿਡ technology ਦਾ ਮਕਸਦ ਇਹੀ ਹੈ ਕਿ ਹੋਰ ਕਿਸ ਤਰ੍ਹਾਂ ਦੀ ਚੀਜ਼ਾਂ ਦਾ ਅਸੀਂ ਧਿਆਨ ਰੱਖਣਾ ਹੈ, ਕਿਹੜੀ ਕਿਹੜੀ technology ਨੂੰ ਲੈ ਕੇ ਅਸੀਂ ਕੰਮ ਕਰਨਾ ਹੈ। ਔਰ ਮਕਸਦ ਸਿਰਫ ਇਹੀ ਹੈ ਕਿ ਜਿਹੜੇ ਵੀ ਸਰਹੱਦ ਪਾਰ ਤੋਂ drone ਦੀ ਐਕਟੀਵਿਟੀ ਹੁੰਦੀ ਹੈ, ਉਹਨੂੰ ਪੂਰੀ ਤਰ੍ਹਾਂ, ਯਾਨੀ ਕਿ ਉਸ ਨੂੰ ਪੂਰੀ ਤਰ੍ਹਾਂ ਅਸੀਂ ਖਤਮ ਕਰਨਾ ਹੈ। ਔਰ ਇਹੀ ਕਾਰਨ ਹੈ ਕਿ ਅੱਜ ਇਹਦੇ ਵਿੱਚ ਸਾਰਾ ਜਿਹੜਾ ਇਹ ਪੂਰਾ ਜਿਹੜੀ ਇਹ ਪੂਰੀ ਦਿਖਾਈ ਜਾ ਰਹੀ ਹੈ, ਇਹ ਪੂਰੀ ਵੱਖ-ਵੱਖ ਜਿਹੜੇ ਕਹਿ ਸਕਦੇ ਹਾਂ ਕਿ ਵੱਖ-ਵੱਖ ਕੰਪਨੀ ਨੇ, ਉਹ ਇੱਥੇ ਪਹੁੰਚੀ ਹੋਈ ਹੈ ਔਰ ਆਪਣੀ ਕੰਪਨੀ ਜਿਹੜੀ ਹੈ ਉਹ ਦਿਖਾਉਂਦੀ ਨਜ਼ਰ ਆ ਰਹੀ ਨੇ। ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀ ਚੀਜ਼ਾਂ ਨੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਸਰਬਜੋਤ ਇਹਦੇ ਵਿੱਚ ਟ੍ਰਾਇਲ ਜਿਹੜਾ ਹੈ ਉਹ ਲਿੱਤਾ ਜਾ ਰਿਹਾ ਔਰ ਕੰਪਨੀਆਂ ਬਹੁਤ ਵੱਡੇ ਇਕਵਿਪਮੈਂਟਸ ਲੈ ਕੇ ਇੱਥੇ ਪਹੁੰਚੀ ਹੋਈ ਹੈ। ਤਾਂ ਮਕਸਦ ਬੜਾ ਕਲੀਅਰ ਹੈ ਕਿ ਕਿਸੇ ਵੀ ਤਰ੍ਹਾਂ ਹਰ ਪੁਆਇੰਟ ਤੇ ਨਸ਼ਾ ਤਸਕਰੀ ਨੂੰ ਖਤਮ ਕਰਨਾ ਹੈ, ਚਾਹੇ ਉਹ ਪੁਲਿਸ ਦਾ ਐਂਗਲ ਹੋਵੇ, ਚਾਹੇ ਉਹ ਕਹਿ ਸਕਦੇ ਹਾਂ ਕਿ ਜਿਹੜੀ ਵੀ ਵੱਡੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀ ਸੀਜ਼ ਹੋ। ਲੇਕਿਨ ਇਹਦੇ ਵਿੱਚ ਮੇਨ ਬਹੁਤ ਅਹਿਮ ਇਹ ਚੀਜ਼ ਹੈ ਕਿ ਨਸ਼ਾ ਆਂਦਾ ਕਿੱਥੋਂ ਹੈ, ਕਿਸ ਰੂਟ ਤੋਂ ਆਂਦਾ ਹੈ, ਉਹ ਰੂਟ ਨੂੰ ਅਸੀਂ ਖਤਮ ਕਰਨਾ ਹੈ। ਦੇਖੋ, ਪੰਜਾਬ ਸਰਕਾਰ ਦਾ ਮਕਸਦ ਕੀ ਹੈ? ਮਕਸਦ ਇਹੀ ਹੈ ਕਿ ਰੂਟ ਨੂੰ ਅਸੀਂ ਖਤਮ ਕਰਨਾ ਹੈ, ਉਸ ਰੂਟ ਦੇ ਜ਼ਰੀਏ, ਜਿਸ ਰੂਟ ਦੇ ਥਰੂ ਵੀ ਆ ਰਿਹਾ ਹੈ। ਕਿਉਂਕਿ ਪਿਛਲੇ ਦਿਨਾਂ ਅਸੀਂ ਦੇਖਿਆ ਕਿ ਲਗਾਤਾਰ ਜਿਹੜੇ ਐਕਸ਼ਨ ਲਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿ ਕਿਸ ਤਰ੍ਹਾਂ ਨਸ਼ਾ ਤਸਕਰਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਪ੍ਰਾਪਰਟੀ ਸੀਜ਼ ਕੀਤੀ ਗਈ, ਵੱਡੇ ਨਸ਼ਾ ਤਸਕਰ ਫੜੇ ਗਏ, ਉਹਨਾਂ ਦੀ ਆਗੇ ਤੇ ਆਗੇ ਜਿਹੜੀ ਚੇਨ ਹੁੰਦੀ ਹੈ, ਉਸ ਚੇਨ ਨੂੰ ਅਸੀਂ ਕਿਸ ਤਰ੍ਹਾਂ ਬ੍ਰੇਕ ਕਰਨਾ ਹੈ। ਹੁਣ ਜਿਹੜੇ ਰੂਟ ਤੋਂ ਇਹ ਸਾਰਾ ਨਸ਼ਾ ਆਂਦਾ ਹੈ, ਉਸ ਰੂਟ ਨੂੰ ਅਸੀਂ ਕਿਸ ਤਰ੍ਹਾਂ ਖਤਮ ਕਰਨਾ ਹੈ, ਇਹ ਬਹੁਤ ਹੀ ਅਹਿਮ ਹੋ ਜਾਂਦਾ ਹੈ, ਬਹੁਤ ਹੀ ਅਹਿਮ। ਹੁਣ ਤਸਵੀਰਾਂ ਤੁਸੀਂ ਵੇਖੋ ਕਿ ਪੂਰਾ ਟਰਾਇਲ ਜਿਹੜਾ ਹੈ ਉਹ ਦੇਖਦੇ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦਾ ਜਿਹੜਾ ਟਰਾਇਲ ਹੈ ਉਹ ਇੱਕ ਕੋਸ਼ਿਸ਼ ਵੀ ਕਰਾਂਗੇ ਅਸੀਂ ਟਰਾਇਲ ਜਿਹੜਾ ਹੈਗਾ ਉਹ ਦਿਖਾਉਣ ਦੀ। ਹਾਲਾਂਕਿ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਇਹ ਟਰਾਇਲ ਚੱਲ ਰਿਹਾ, ਲੇਕਿਨ ਦੂਜੇ ਪਾਸੇ ਜਿਹੜੇ ਵੀ ਇਕਵਿਪਮੈਂਟਸ ਹੋਰ ਕੰਪਨੀਆਂ ਲੈ ਕੇ ਆਈ ਹੈ, ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਕਰਨਾ ਹੈ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ। ਹੁਣ ਤੁਹਾਨੂੰ ਦੇਖੀਏ ਕਿ ਵੱਡੇ ਵੱਡੇ ਜਿਹੜੇ ਇਕਵਿਪਮੈਂਟਸ ਇੱਥੇ ਪਹੁੰਚੇ ਹੋਏ ਨੇ, ਹਾਲਾਂਕਿ ਟਰਾਇਲਸ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਲੇਕਿਨ ਜਿਹੜੇ ਇਕਵਿਪਮੈਂਟਸ ਨੇ, ਵੱਖ-ਵੱਖ ਕੰਪਨੀਆਂ ਦੇ ਵੱਖ-ਵੱਖ ਇਕਵਿਪਮੈਂਟਸ ਨੇ, ਉਹਨਾਂ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਟਰਾਇਲ ਜਿਹੜਾ ਹੈ ਉਹ ਕਿਸ ਤਰ੍ਹਾਂ ਲਿਆ ਗਿਆ, ਟਰਾਇਲ ਕਿਸ ਤਰ੍ਹਾਂ ਲਿਆ ਜਾ ਰਿਹਾ ਹੈ। ਹੁਣ ਇਹ ਜਿਹੜੀ ਕੰਪਨੀ ਵੱਲੋਂ ਇੱਕ ਪੂਰੇ ਇਕਵਿਪਮੈਂਟਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ ਇਹਨਾਂ ਦਾ ਜਿਹੜਾ ਮਕਸਦ ਹੈ ਉਹ ਅਪਡੇਟਡ ਹੈ। ਅਪਡੇਟਡ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਇੱਕ ਗਨ ਹੈ ਔਰ ਗਨ ਕਿਸ ਤਰ੍ਹਾਂ ਕੰਮ ਕਰਦੀ ਹੈ, ਜੈਮਰ ਟਾਈਪ ਹੈ, ਅਪਡੇਟਡ ਇਕਵਿਪਮੈਂਟਸ ਹੈ, ਟੈਕਨੀਕਲੀ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਲਗਾਤਾਰ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਹਾਲਾਂਕਿ ਹੁਣ ਜਿਹੜੇ ਆਫੀਸਰਸ ਨੇ, ਹੋਰ ਵੀ ਜਿਹੜੀ ਚੀਜ਼ਾਂ ਨੇ, ਉਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਹਾਲਾਂਕਿ ਹੁਣ ਮੀਡੀਆ ਨੂੰ ਸੰਬੋਧਿਤ ਕਰਨਗੇ ਜਿਹੜੇ ਹਰਪਾਲ ਚੀਮਾ, ਅਮਨ ਅਰੋੜਾ, ਔਰ ਗੱਲਬਾਤ ਕਰਾਂਗੇ ਅਸੀਂ ਉਹਨਾਂ ਨਾਲ ਵੀ ਕਿ ਕਿਸ ਤਰ੍ਹਾਂ ਦਾ ਹੁਣ ਉਹਨਾਂ ਦਾ ਪੂਰਾ ਅਪਡੇਟਡ ਹੈ। ਹਰਪਾਲ ਚੀਮਾ, ਡੀਜੀਪੀ ਗੌਰਵ ਯਾਦਵ, ਅਮਨ ਅਰੋੜਾ, ਇਹਦੇ ਵਿੱਚ ਜਿਹੜਾ ਹੈਗਾ ਉਹ ਕਰਾਂਗੇ।